ਸਿੱਧੂ ਮੂਸੇਵਾਲੇ ਬਾਈ ਨੇ ਆਪਣੇ ਗੀਤਾਂ ਦੇ ਵਿੱਚ ਆਪਣੀ ਟੌਰ ਦੇ ਨਾਲ-ਨਾਲ ਆਪਣੀ ਮੌਤ ਦਾ ਵੀ ਜ਼ਿਕਰ ਕੀਤਾ ਹੈ ਅਤੇ ਸਿੱਧੂ ਮੂਸੇਵਾਲੇ ਨੇ ਉਹਨਾਂ ਗੀਤਾਂ ਦੇ ਵਿੱਚ ਜੋ ਜੋ ਵੀ ਗੱਲਾਂ ਕਹੀਆਂ ਨੇ, ਉਹ ਸਭ ਸੱਚ ਸਾਬਤ ਹੋਈਆਂ ਨੇ। ਅਤੇ ਸਿੱਧੂ ਮੂਸੇਵਾਲਾ ਅਕਸਰ ਹੀ ਆਪਣੇ ਲਾਈਵ ਸ਼ੋਅ ਦੇ ਵਿੱਚ ਇੱਕ ਗੱਲ ਕਹਿੰਦਾ ਹੋਇਆ ਨਜ਼ਰ ਆਉਂਦਾ ਸੀ ਕਿ ਇੱਥੋਂ ਤੱਕ ਆਉਣ ਲਈ ਟੈਲੈਂਟ ਅਤੇ ਮਿਹਨਤ ਜ਼ਰੂਰੀ ਹੈ, ਨਾ ਕਿ ਪੈਸਾ ਅਤੇ ਗੁੱਚੀ ਵਾਲੇ ਸੂਟ। ਅਤੇ ਸਿੱਧੂ ਮੂਸੇਵਾਲੇ ਨੇ ਕਿਹਾ ਸੀ ਕਿ ਆਉਣ ਵਾਲੇ 5-7 ਸਾਲਾਂ ਦੇ ਵਿੱਚ ਤੁਹਾਨੂੰ ਇੰਡਸਟਰੀ ਦੇ ਵਿੱਚ ਸਿਰਫ ਟੈਲੈਂਟਡ ਬੰਦੇ ਦੇਖਣ ਨੂੰ ਮਿਲਣਗੇ, ਨਾ ਕਿ ਉਹ ਬੰਦੇ ਜੋ ਗੁੱਚੀ ਸੂਟ ਪਾ ਕੇ ਆਪਣੇ ਆਪ ਨੂੰ ਸੁਪਰਸਟਾਰ ਸਮਝਦੇ ਨੇ। ਅਤੇ ਸਿੱਧੂ ਮੂਸੇਵਾਲੇ ਦੀਆਂ ਇਹਨਾਂ ਗੱਲਾਂ ਨੂੰ ਸੱਚ ਕੀਤਾ ਹੈ ਇਸ ਕੁੜੀ ਨੇ, ਜਿਸ ਦਾ ਨਾਮ ਹੈ ਪਰਮ, ਅਤੇ ਇਹ ਰੈਪ ਕਰਦੀ ਹੈ ਅਤੇ ਰੀਸੈਂਟਲੀ ਇਸ ਦਾ ਇੱਕ ਟਰੈਕ ਰਿਲੀਜ਼ ਹੋਇਆ ਹੈ that girl ਨਾਮ ਤੋਂ, ਜਿਸ ਨੂੰ ਪੰਜਾਬੀ ਇੰਡਸਟਰੀ ਦੇ ਹਰ ਇੱਕ ਸਿੰਗਰ ਨੇ ਸ਼ੇਅਰ ਕੀਤਾ ਹੈ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ। ਅਤੇ ਇਹ ਗਾਣਾ ਇੰਨਾ ਜ਼ਿਆਦਾ ਸੁਣਿਆ ਜਾ ਰਿਹਾ ਹੈ ਲੋਕਾਂ ਦੇ ਵੱਲੋਂ ਕਿ YouTube ਦੇ ਉੱਪਰ 2 ਦਿਨਾਂ ਦੇ ਵਿੱਚ ਇਸ ਨੂੰ 1 ਮਿਲੀਅਨ ਤੋਂ ਉੱਪਰ ਵਿਊਜ਼ ਹੋ ਚੁੱਕੇ ਨੇ। ਅਤੇ ਇੰਸਟਾਗ੍ਰਾਮ ਦੇ ਉੱਪਰ ਤੁਸੀਂ ਦੇਖੋਗੇ ਕਿ Spotify ਨੇ ਵੀ ਇਸ ਦੇ ਨਾਲ ਕੋਲੈਬ ਕੀਤੀ ਹੈ ਅਤੇ ਇਹ ਇੱਕ ਗਰੀਬ ਘਰ ਦੀ ਕੁੜੀ ਹੈ ਅਤੇ ਟੈਲੈਂਟ ਦੇ ਨਾਲ ਹੁਣ ਇੰਡਸਟਰੀ ਦੇ ਵਿੱਚ ਅੱਗੇ ਆ ਰਹੀ ਹੈ। ਅਤੇ ਅਸੀਂ ਸਿੱਧੂ ਮੂਸੇਵਾਲੇ ਬਾਈ ਦੀਆਂ ਉਹ ਗੱਲਾਂ ਸੱਚ ਸਾਬਤ ਹੁੰਦੀਆਂ ਦੇਖ ਸਕਦੇ ਹਾਂ, ਜਦੋਂ ਸਿੱਧੂ ਮੂਸੇਵਾਲਾ ਬਾਈ ਕਹਿੰਦਾ ਸੀ ਕਿ ਆਉਣ ਵਾਲੇ 5-7 ਸਾਲਾਂ ਦੇ ਵਿੱਚ ਇੰਡਸਟਰੀ ਦੇ ਵਿੱਚ ਸਿਰਫ ਟੈਲੈਂਟਡ ਬੰਦੇ ਹੋਣਗੇ। ਅਤੇ ਪਰਮ ਸਿੱਧੂ ਮੂਸੇਵਾਲੇ ਬਾਈ ਨੂੰ ਇੰਸਟਾਗ੍ਰਾਮ ਦੇ ਉੱਪਰ ਫੋਲੋ ਵੀ ਕਰਦੀ ਹੈ। ਅਤੇ ਕੁਝ ਪੇਜਾਂ ਵਾਲਿਆਂ ਦਾ ਕਹਿਣਾ ਹੈ ਕਿ ਜੇਕਰ ਅੱਜ ਸਿੱਧੂ ਮੂਸੇਵਾਲਾ ਬਾਈ ਹੁੰਦਾ ਤਾਂ ਪਰਮ ਦੀ ਸਿੱਧੂ ਮੂਸੇਵਾਲੇ ਬਾਈ ਦੇ ਨਾਲ ਕੋਲੈਬੋਰੇਸ਼ਨ ਜ਼ਰੂਰ ਆਉਣੀ ਸੀ। ਅਤੇ ਜੇਕਰ ਪਰਮ ਦਾ that girl ਗੀਤ ਇਸੇ ਤਰ੍ਹਾਂ ਹੀ ਟ੍ਰੈਂਡ ਕਰਦਾ ਰਿਹਾ ਹੈ ਤੇ ਤੁਸੀਂ ਦੇਖੋਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਿਲਬੋਰਡ ਦੇ ਉੱਪਰ ਵੀ ਇਹ ਗਾਣਾ ਜ਼ਰੂਰ ਆਵੇਗਾ। ਬਾਕੀ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਗੀਤ ਬਾਰੇ? ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਅਤੇ ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਤੇ ਨਵੀਂ ਅਪਡੇਟ ਦੇ ਨਾਲ। ਜੁੜੇ ਰਹੋ ਸਾਡੇ ਇਸ ਚੈਨਲ ਦੇ ਨਾਲ। ਧੰਨਵਾਦ।